ਬਦਰੀਨਾਥ ਤੋਂ ਪਿਛਲੀ ਵੀਡੀਓ 'ਚ ਦਰਸ਼ਨ ਕਰਕੇ ਤੇ ਹੁਣ ਚੱਲੇ ਹਾਂ ਅਸੀਂ ਮਾਨਾ। ਤਕਰੀਬਨ ਬਦਰੀਨਾਥ ਤੋਂ ਮਾਨਾ ਪਿੰਡ ਜਿਹੜਾ ਵਾ ਉਹ 2-2.5 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਸਾਹਮਣੇ ਮਾਨਾ ਪਿੰਡ ਦਿਖ ਰਿਹਾ ਇਸ ਪਾਸੇ। ਤੇ ਅੱਗੇ ਬੱਸ ਲੱਗੀ ਹੋਈ ਆ ਤੇ ਪਹਾੜਾਂ ਦੇ ਉੱਪਰ ਵਿਊ ਦੇਖ ਲਓ, ਕਿੰਨੇ ਸੋਹਣੇ ਵਿਊ ਨੇ। ਤੇ ਮਾਨਾ ਪਿੰਡ ਦਿਖਾਉਂਦੇ ਆ ਅੱਜ ਤੁਹਾਨੂੰ, ਜਿਹੜਾ ਭਾਰਤ ਦਾ ਪਹਿਲਾ ਪਿੰਡ ਆ ਤੇ ਚਾਈਨਾ ਦਾ ਬਾਰਡਰ ਅੱਗੋਂ ਸ਼ੁਰੂ ਹੋ ਜਾਂਦਾ ਵਾ। ਚਾਈਨਾ ਦਾ ਬਾਰਡਰ ਪਤਾ ਨਹੀਂ ਕੋਈ ਕਹਿੰਦਾ 30 ਕਿਲੋਮੀਟਰ ਆ, ਕੋਈ ਕਹਿੰਦਾ 50 ਕਿਲੋਮੀਟਰ ਤੇ ਕੋਈ 100 ਕਿਲੋਮੀਟਰ। ਤੇ ਚਾਈਨਾ ਦਾ ਬਾਰਡਰ ਅੱਗੋਂ, ਇਹ ਲਾਸਟ ਪਿੰਡ ਕਹਿ ਲਓ ਇੰਡੀਆ ਦਾ, ਜਾਂ ਉਹਦੇ ਉਧਰੋਂ ਆਉਂਦਿਆਂ ਪਹਿਲਾ ਪਿੰਡ ਕਹਿ ਲਓ।
ਅੱਛਾ, ਸਾਫ਼ ਕਰ ਰਹੇ।
ਰੋਡ ਪਹਿਲਾਂ ਨਾਲੋਂ ਬਹੁਤ ਕਾਫੀ ਵਧੀਆ ਰੋਡ ਬਣ ਚੁੱਕਾ ਵਾ ਇਸ ਪਾਸੇ ਦਾ ਵੀ। ਪਹਿਲੇ ਇਹ ਜਿਹੜਾ ਰੋਡ ਸੀਗਾ ਉਹ ਮਾੜਾ ਹੁੰਦਾ ਸੀਗਾ ਅੱਜ ਤੋਂ ਕੋਈ 5-6 ਸਾਲ ਪਹਿਲੇ। ਹੁਣ ਇਹ ਰੋਡ ਜਿਹੜਾ ਵਧੀਆ ਬਣ ਚੁੱਕਾ ਵਾ। ਤੇ ਦੇਖੋ ਇੱਧਰ ਪਹਾੜਾਂ ਦੇ ਵਿਊ ਦੇਖੋ ਤੁਸੀਂ, ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਵਿਊ ਨੇ ਪਹਾੜਾਂ ਦੇ। ਤੇ ਉਹ ਸਾਹਮਣੇ ਆ ਗਿਆ ਮਾਨਾ ਪਿੰਡ। ਇਹ ਆ ਗਿਆ ਜੀ ਇਸ ਪਾਸੇ ਹੈਲੀਪੈਡ। ਆਹ ਦੇਖੋ, ਆਹ ਹੈਲੀਕਾਪਟਰ ਖੜ੍ਹੇ ਨੇ, ਦੋ ਹੈਲੀਕਾਪਟਰ ਖੜ੍ਹੇ ਨੇ ਤੇ ਪਹੁੰਚ ਚੁੱਕੇ ਹੁਣ ਅਸੀਂ ਇਸ ਟਾਈਮ।
ਗੇਟ ਆ ਗਿਆ ਜੀ, ਬਿਲਕੁਲ।
ਗੇਟ ਆ ਗਿਆ।
ਫਸਟ ਇੰਡੀਆ ਵਿਲੇਜ ਮਾਣਾ ਗਾਓਂ। ਆਹ ਸਾਈਡ ਤੁਸੀਂ ਦੇਖ
ਆ ਗਿਆ, ਸਿੱਧੀ ਸੜਕ ਗਈ, ਆਹ ਸੜਕ ਗਈ ਚਾਈਨਾ ਨੂੰ, ਇਸ ਪਾਸੇ ਨੂੰ, ਦੂਸਰੇ ਬੰਨੇ ਨੂੰ।
30 ਕਿਲੋਮੀਟਰ ਕਹਿੰਦੇ ਬਾਰਡਰ ਹੈ, ਕੋਈ 50।
ਤੇ ਇਹ ਆ ਗਿਆ ਜੀ ਮਾਨਾ ਪਿੰਡ ਦਾ ਮੇਨ ਐਂਟਰੀ ਹੋ ਗਈ ਮਾਨਾ ਪਿੰਡ ਦੀ।
ਇਸ ਕਰਕੇ ਪਹਿਲਾਂ ਇਹਨੂੰ
ਆਹ ਦੇਖ ਲਓ ਬਈ, ਪਹੁੰਚੇ ਆ ਤੇ ਗੱਡੀਆਂ ਹਰ ਪਾਸੇ ਗੱਡੀਆਂ ਤੇ ਪਿੱਛੇ ਅੱਧਾ ਕਿਲੋਮੀਟਰ ਤੱਕ ਗੱਡੀਆਂ। ਤੇ ਅੱਗੇ ਵੀ ਜਾਮ ਦੇਖ ਲਓ ਤੁਸੀਂ, ਬਹੁਤ ਵੱਡਾ ਜਾਮ ਆ ਤੇ ਕਾਫੀ ਪਿੱਛੇ ਉਤਰ ਗਏ ਅਸੀਂ ਹੁਣ। ਇਹ ਆ ਜੀ ਕੁਝ ਮਾਨਾ ਦਾ ਮਾਹੌਲ ਤੇ ਸਾਹਮਣੇ ਜਾਮ, ਤੇ ਜਾਮ ਤੋਂ ਪਹਿਲੇ ਉਤਰ ਗਏ ਆ। ਤੇ ਇੱਧਰ ਸਾਡੀਆਂ ਸੰਗਤਾਂ ਖੜੀਆਂ ਨੇ, ਪਹਿਲਾਂ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਫੇਰ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਤੁਸੀਂ ਦੇਖੀ ਆ ਬਦਰੀਨਾਥ, ਤੇ ਬਦਰੀਨਾਥ ਗੋਬਿੰਦ ਘਾਟ ਤੋਂ ਚੱਲੇ ਸੀਗੇ ਤੇ ਬਦਰੀਨਾਥ ਤੋਂ ਹੁਣ ਚੱਲੇ ਆ ਤੇ ਮਾਨਾ ਪਿੰਡ ਦੇਖਣ ਆਏ ਆ, ਜਿਹੜਾ ਭਾਰਤ ਦਾ ਪਹਿਲਾਂ ਆਖਰੀ ਪਿੰਡ ਹੁੰਦਾ ਸੀਗਾ। ਤੇ 2022 ਦੇ ਵਿੱਚ ਜਦੋਂ ਮੋਦੀ ਇੱਥੇ ਆਏ ਸੀਗੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਤੇ ਉਹਨਾਂ ਨੇ ਇਸ ਪਿੰਡ ਦਾ ਨਾਮ ਪਹਿਲਾ ਪਿੰਡ ਰੱਖਿਆ ਸੀਗਾ। ਤੇ ਇੱਥੋਂ ਚਾਈਨਾ ਬਾਰਡਰ ਜਿਹੜਾ ਵਾ ਤਕਰੀਬਨ ਕੋਈ 30 ਕਿਲੋਮੀਟਰ ਕਹਿੰਦਾ, ਕੋਈ 50 ਕਿਲੋਮੀਟਰ ਕਹਿੰਦਾ, ਕੋਈ 100 ਕਿਲੋਮੀਟਰ ਕਹਿੰਦਾ। ਤੇ ਸਾਡੇ ਸੋਨੂ ਬਾਬਾ ਜੀ ਦੇ ਕਹਿਣ ਦੇ ਮੁਤਾਬਕ ਕਹਿੰਦੇ 56 ਕਿਲੋਮੀਟਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੇ ਜਾਣੇ ਆਪਾਂ ਇਕੱਠੇ ਮਿਲਾਂਗੇ। ਪਹਿਲੇ ਦਿਨ ਤੋਂ ਅਸੀਂ ਰਿਸ਼ੀਕੇਸ਼ ਤੋਂ ਚੱਲੇ ਸੀਗੇ ਤੇ ਸਾਰੇ ਅਸੀਂ ਅੱਜ ਵੀ ਇਕੱਠੇ ਆ। ਤੇ ਉਧਰ ਪਿੱਛੇ ਸਾਡੇ ਮੁੰਡੇ ਵੀ ਨੇ ਤੇ ਕੁਛ ਕਿਤੇ ਬੈਠ ਕੇ ਤੇ ਇਹਨਾਂ ਦੀ ਇੰਟਰਵਿਊ ਤਸੱਲੀ ਦੇ ਨਾਲ ਇੰਟਰਵਿਊ ਲਵਾਂਗੇ। ਮਾਨਾ ਪਿੰਡ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਥੋੜ੍ਹਾ ਜਿਹਾ ਮਾਨਾ ਘੁੰਮ ਕੇ ਵੀ ਕਿਸ ਤਰ੍ਹਾਂ ਦਾ ਲੱਗਾ। ਤੇ ਚਲੋ ਚੱਲਦੇ ਹਾਂ ਹੁਣ, ਆਜੋ ਅੱਗੇ। ਜਾਮ ਜਿਹੜਾ ਵਾ, ਜਾਮ ਦਾ ਬਹੁਤ ਜਿਹੜਾ ਨਜ਼ਾਰਾ ਵਾ ਜਾਮ ਦਾ ਕਾਫੀ ਆ, ਦੂਰ ਗੱਡੀ ਖਿਲਾਰੀ ਆ ਅਸੀਂ। ਪਹੁੰਚ ਗਏ ਜੀ, ਤਕਰੀਬਨ 500 ਮੀਟਰ ਪਿੱਛੇ ਉਤਰੇ ਸੀ ਤੇ ਮਾਨਾ ਪਿੰਡ ਦੀ ਮੇਨ ਐਂਟਰੀ ਗੇਟ। ਇਹ ਆ ਜੀ ਮੇਨ ਐਂਟਰੀ ਗੇਟ ਮਾਨਾ ਪਿੰਡ ਦਾ। ਇਸ ਤੋਂ ਬਾਅਦ ਅੱਗੇ ਸਿਰਫ ਸਾਈਕਲ ਜਾ ਸਕਦਾ ਅੱਗੇ, ਹੋਰ ਇਸ ਤੋਂ ਬਾਅਦ ਕੁਛ ਨਹੀਂ ਜਾ ਸਕਦਾ। ਤੇ ਬਾਕੀ ਪਿੰਡ ਦਾ ਹੁਣ ਝਾਕਾ ਬਾਕਾ ਤੁਹਾਨੂੰ ਦਿਖਾਉਂਦੇ ਆ। ਪਿੰਡ ਹੋ ਗਿਆ ਸ਼ੁਰੂ, ਇਹ ਪਿੰਡ ਸ਼ੁਰੂ ਹੋ ਗਿਆ। ਛੋਟੀਆਂ ਛੋਟੀਆਂ ਗਲੀਆਂ, ਹਰ ਚੀਜ਼, ਹਰ ਵੈਰਾਈਟੀ ਇੱਥੇ ਤੁਹਾਨੂੰ ਮਿਲ ਜੇਗੀ। ਜਿਵੇਂ ਗਰਮ ਕੱਪੜੇ ਦੇਖੋ ਹੱਥ ਨਾਲ ਬੁਣਦੇ ਪਏ ਆ, ਤੇ ਇੱਧਰ ਵੀ ਹੱਥ ਨਾਲ ਬੁਣਦੇ ਪਏ ਆ। ਹਰ ਚੀਜ਼, ਹਰ ਵੈਰਾਈਟੀ। ये कितने का है? हाँ जी, 150, ਠੀਕ ਹੈ। ਇੱਧਰ ਸਭ ਗਰਮ ਕੱਪੜਿਆਂ ਦੀਆਂ ਦੁਕਾਨਾਂ ਜ਼ਿਆਦਾ ਨੇ, ਹੋਟਲ। ਤੇ ਇੱਥੋਂ ਵਾਲੇ ਸ਼ੁਰੂਆਤ ਆ, ਅੱਗੇ ਜਾ ਕੇ ਮੈਂ ਤੁਹਾਨੂੰ ਵਧੀਆ ਵਧੀਆ ਥਾਵਾਂ ਦਿਖਾਉਣਾ ਤੁਹਾਨੂੰ ਮੈਂ। ਵੇਖ ਲਓ ਬਈ ਬਾਜ਼ਾਰ, ਛੋਟਾ ਜਿਹਾ ਬਾਜ਼ਾਰ ਤੇ ਦੋਨੇ ਪਾਸੇ ਦੁਕਾਨਾਂ, ਸਿਰਫ ਇੱਕ ਲੰਘਣ ਦੀ ਜਾਣ ਦੀ ਤੇ ਇੱਕ ਵਾਪਸ ਆਉਣ ਦੀ, ਉਦੋਂ ਵੱਧ ਰਸਤਾ ਨਹੀਂ ਹੈਗਾ। ਫਿਰ ਵੀ ਮੋਢੇ ਨਾਲ ਮੋਢਾ ਵੱਜਦਾ ਇੱਥੇ। ਇਹ ਆ ਜੀ ਮਾਨਾ, ਤੇ ਪਿੱਛੇ ਵੀ ਆਪਣੀਆਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ। ਹਰ ਜਗ੍ਹਾ ਤੁਹਾਨੂੰ ਗਰਮ ਕੱਪੜਾ ਇੱਥੇ ਬਹੁਤ ਜ਼ਿਆਦਾ ਮਿਲੇਗਾ। ਆਹ ਉਹ ਟਿਕਾਣਾ ਵਾ ਜੀ, ਇੱਥੇ ਆ ਕੇ ਤੁਸੀਂ ਕੈਂਪਿੰਗ ਕਰ ਸਕਦੇ ਹੋ ਤੇ ਕੈਂਪਿੰਗ ਤੁਹਾਨੂੰ ਮਤਲਬ ਮਿਲ ਜੇਗੀ ਲੱਗੀ ਲਗਾਈ ਇਸ ਜਗ੍ਹਾ ਤੇ। ਤੇ ਇਹ ਉਹਨਾਂ ਦੀ ਦੁਕਾਨ ਆ, ਇਹ ਜੇ ਦੁਕਾਨ ਉਨਕੀ। ਮੁੰਡਾ ਵਾ ਇੱਥੇ ਵਾਕਫ ਗਿੱਲ ਸਾਹਿਬ ਦਾ, ਇਹ ਉਹਨਾਂ ਦੀ ਦੁਕਾਨ ਆ। ਤੇ ਇਹਨਾਂ ਦੇ ਸਾਹਮਣੇ ਹੀ ਰਸਤਾ ਜਿਹੜਾ ਥੱਲਿਓਂ ਦੀ ਜਾਂਦਾ, ਜਿਹੜਾ ਮੇਨ ਰਸਤਾ ਵਾ, ਉੱਪਰੋਂ ਦੀ ਵਾਪਸ ਆਓ ਤੇ ਥੱਲਿਓਂ ਦੀ ਜਾਓ ਵਾਸੂਧਾਰਾ ਵਾਲੀ ਪਾਸੇ ਨੂੰ।
ਤੇ ਇਹ ਉਹਨਾਂ ਦੀ ਮੰਮੀ ਸਾਡੇ ਸਾਰੇ ਪਹਾੜੀ ਬਰਾਸ ਦਾ ਜਿਹੜਾ ਜੂਸ ਬਹੁਤ ਹੀ ਪੇਟ
ਪਹਾੜੀ ਜੂਸ ਪੀ ਲਈਏ ਹੁਣ ਅਸੀਂ। ਦੇਖੋ, ਬਰਾਸ ਦਾ ਜੂਸ ਆ ਤੇ ਬਣਾ ਰਹੇ ਨੇ।
ਔਰ ਸਾਡੇ ਹਾਰਟ ਲਈ ਬਹੁਤ ਚੰਗਾ ਹੁੰਦਾ ਹੈ।
ਤੇ ਖੂਨ ਗਾੜ੍ਹਾ ਨਹੀਂ ਕਰਦਾ ਇਹ ਤੇ ਹਾਰਟ ਲਈ ਵਧੀਆ, ਲੀਵਰ ਲਈ ਬਹੁਤ ਵਧੀਆ ਹੈ। ਬਾਕੀ ਡਾਕਟਰ ਸਾਹਿਬ ਸਾਡੇ ਜਿਹੜੇ ਆ, ਇਹ ਪੂਰੀ ਜਾਣਕਾਰੀ ਦੇ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਜਿਹੜਾ ਕੁਝ ਤੁਸੀਂ ਹਾਰਟ ਲਈ ਬਹੁਤ ਚੰਗਾ, ਪਾਚਨ ਕਿਰਿਆ ਲਈ ਬਹੁਤ ਚੰਗਾ ਹੈ।
ਇਹ ਹਰ ਚੀਜ਼ ਵਧੀਆ ਵਾ। ਤੇ ਹੁਣ
पापा को 3 साल हो गए।
ਸਾਡੇ ਸੋਨੂ ਭਾਜੀ ਜਿਹੜੇ ਆ ਹੁਣ ਪਾਣੀ ਮਿਲਾ ਰਹੇ ਆ, ਬਾਕੀ ਅੱਧਾ ਜੂਸ ਤੇ ਅੱਧਾ ਪਾਣੀ।
ਪਿਛਲੇ ਸਾਲ
ਬਹੁਤ ਵਧੀਆ ਚੀਜ਼ ਹੈ ਜੀ।
ਘੱਟ ਪਾ ਲਓ।
ਲਓ ਬਈ, ਮੈਂ ਆਪੇ ਪਾਣੀ ਪਾ ਲੈਣਾ ਹੁਣ। ਤੇ
एक 3 साल के नातनी।
ਲਓ ਜੀ, ਪਾਣੀ ਪਾ ਲਿਆ। ਇਹ ਹੈ ਜੀ ਜੂਸ, ਇਹ ਹੁਣ ਪੀਵਾਂਗੇ ਅਸੀਂ।
कौन से गांव में?
ਤੇ ਦੇਖਦੇ ਹਾਂ, ਆਨੰਦ ਲੈਂਦੇ ਹਾਂ ਇਹਦਾ ਹੁਣ।
जोशीमठ भी रहते हो?
ਮੈਂ ਕਹਿੰਦਾ ਜੀ ਬਹੁਤ ਵਧੀਆ ਟੇਸਟ ਜੂਸ ਹੈ, ਬਹੁਤ ਵਧੀਆ ਟੇਸਟੀ ਹੈ। ਇਹ ਜੂਸ ਜ਼ਰੂਰ ਟਰਾਈ ਕਰਿਓ ਇੱਥੇ ਆ ਕੇ।
ब्रेड खाना है तो
ਪਾਣੀ ਪਾਈ ਥੋੜਾ ਜਿਹਾ।
ਲਓ ਜੀ, ਪੀ ਲਿਆ ਜੀ। ਪੀ ਕੇ ਥੋੜਾ ਜਿਹਾ ਨਾ ਇਹਦਾ ਲਈਏ। ਹਾਂਜੀ, ਹਾਂਜੀ, ਕਿੱਦਾਂ ਲੱਗਾ ਜੂਸ?
ਜੀ, ਬਹੁਤ ਵਧੀਆ ਲੱਗਿਆ ਜੀ।
ਸਵਾਦ ਹੀ?
ਹਾਂਜੀ, ਬੜਾ ਟੇਸਟੀ ਸੀਗਾ ਜੀ।
ਇਹੋ ਜਿਹਾ ਜੂਸ ਜਿਹੜਾ ਉਹ ਸਾਨੂੰ ਉੱਥੇ ਨਹੀਂ ਮਿਲਦਾ।
ਸਹੀ ਗੱਲ ਹੈ, ਮਿਲਦਾ ਨਹੀਂ। ਹਾਂਜੀ, ਹਾਂਜੀ, ਵਧੀਆ।
ਚੀਨੀ ਵੀ ਇਹਦੇ ਵਿੱਚ ਮਿਲਾਉਣ ਦੀ ਲੋੜ ਨਹੀਂ ਆ। ਕਿਉਂ ਵੀ ਮੁੰਡਿਓ, ਜੂਸ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਵਧੀਆ ਸੀ।
ਕਿਉਂ ਲਾਲੀ ਭਾਜੀ, ਵਧੀਆ ਸੀ?
ਵਧੀਆ, ਵਧੀਆ ਲੱਗਾ।
ਬਹੁਤ ਵਧੀਆ ਸੀ। ਕਿਉਂ ਸੋਨੂ ਭਾਜੀ?
ਅਸੀਂ ਤਾਂ ਜੀ ਪਹਿਲਾਂ ਪੀਂਦੇ ਰਹਿੰਦੇ ਹਾਂ, ਇਹ ਪਹਾੜ 'ਚ ਹੀ ਰਹਿੰਦੇ ਹਾਂ।
ਤੁਸੀਂ ਤਾਂ ਇੱਥੇ ਰਹਿੰਦੇ ਹੋ ਯਾਰ, ਇਹ ਜੂਸ ਹੀ ਬਹੁਤ ਵਧੀਆ।
ਬਹੁਤ ਵਧੀਆ ਜੀ।
ਲਓ ਜੀ, ਸ਼ੁਰੂ ਹੋ ਗਏ ਹੁਣ ਝਾਕੇ ਬਾਕੇ। ਪੇਂਟਿੰਗ ਵਗੈਰਾ ਬਹੁਤ ਸੋਹਣੀਆਂ ਇੱਥੇ ਬਣੀਆਂ ਪਈਆਂ ਨੇ। ਪੇਂਟਿੰਗ ਤੁਹਾਨੂੰ ਬਹੁਤ ਵਧੀਆ ਇੱਥੇ ਦੇਖਣ ਨੂੰ ਮਿਲਣਗੀਆਂ ਇਸ ਪਿੰਡ 'ਚ। ਗਲੀਆਂ ਦੇਖ ਲਓ ਤੁਸੀਂ, ਕਿੰਨੀਆਂ ਛੋਟੀਆਂ ਛੋਟੀਆਂ ਗਲੀਆਂ ਨੇ। ਤੇ ਅਸੀਂ ਥੱਲਿਓਂ ਦੀ ਇਸ ਕਰਕੇ ਆਏ ਹਾਂ ਵੀ ਇੱਧਰੋਂ ਦੀ ਨਾ ਰਸ਼ ਘੱਟ ਹੁੰਦਾ, ਦੂਸਰੇ ਪਾਸਿਓਂ ਦੀ ਰਸ਼ ਬਹੁਤ ਆ। ਉੱਪਰੋਂ ਦੀ ਵਾਪਸੀ ਵੇਲੇ ਆਵਾਂਗੇ। ਇਹ ਦੇਖੋ ਗਲੀ ਛੋਟੀ ਜਿਹੀ, ਇਹ ਦੇਖੋ ਗਲੀ। ਇਹ ਆ ਗਈ ਅੱਗੋਂ ਛੋਟੀ ਗਲੀ ਤੇ ਇਹ ਆ ਜੀ ਮੰਦਿਰ। ਇਹ ਸੁਣਨ ਵਿੱਚ ਆਇਆ ਕਿ ਇਹ ਜਿਹੜਾ ਮੰਦਿਰ ਆ, ਇਹਦੀ ਪੂਜਾ ਜਿਹੜੀ ਆ ਸਾਲ ਵਿੱਚ ਦੀਵਾਲੀ ਤੇ ਪੂਜਾ ਇਹਦੀ ਹੁੰਦੀ ਆ ਇਸ ਮੰਦਿਰ ਦੀ। ਤੇ ਇਹ ਕਰਨ ਮਹਾਵੀਰ ਦਾ ਮੰਦਿਰ ਆ ਤੇ ਪੂਜਾ ਤੇ ਇਹਦੇ ਚ ਹੁੰਦੀ ਹੈ, ਲੇਕਿਨ ਵੱਡੀ ਪੂਜਾ ਜਿਹੜੀ ਆ ਉਹ ਦੀਵਾਲੀ ਤੇ ਕੀਤੀ ਜਾਂਦੀ ਆ ਇਸ ਮੰਦਿਰ ਦੀ। ਇਹ ਆ ਜੀ ਅੰਦਰ ਦੇਖ ਲਓ ਤੁਸੀਂ, ਅੰਦਰ ਵੀ ਮੈਂ ਥੋੜਾ ਜਿਹਾ ਤੁਹਾਨੂੰ ਝਾਕਾ ਮਰਵਾ ਦਿੰਦਾ।
ਕਿਹੜਾ ਮੰਦਿਰ ਹੈ?
ਦੇਖ ਲਓ ਜੀ ਗਲੀਆਂ, ਨਾਲ ਹੀ ਮੋੜ, ਨਾਲ ਹੀ ਫੇਰ ਮੋੜ, ਛੋਟੀਆਂ ਛੋਟੀਆਂ ਗਲੀਆਂ ਪਾਰ ਕਰਕੇ ਤੇ ਹੁਣ ਨਿਕਲ ਆਏ ਆਂ ਬਾਹਰ। ਇਹ ਬਾਹਰ ਨਿਕਲ ਆਏ ਆਂ। ਪਹਿਲਾਂ ਜਾਵਾਂਗੇ ਜਿਹੜਾ ਭੀਮ ਨੇ ਪੁਲ ਬਣਾਇਆ ਸੀਗਾ ਉਸ ਪਾਸੇ ਨੂੰ, ਇੱਧਰ ਚੱਲਦੇ ਆਂ। ਇਹ ਕੁਛ ਹੋਟਲ, ਰਿਹਾਇਸ਼। ਔਰ ਸਾਲ ਦੇ ਵਿੱਚ ਇਹ ਜਿਹੜਾ ਪਿੰਡ ਵਾ, ਇਹ ਨਵੰਬਰ ਦੇ ਵਿੱਚ ਥੱਲੇ ਚਲੇ ਜਾਣਗੇ ਜੋਸ਼ੀਮਠ। ਸਾਰੇ ਦਾ ਸਾਰਾ ਪਿੰਡ ਜਿਹੜਾ ਇੱਥੇ ਇਹ ਬੰਦ ਹੋ ਜਾਏਗਾ ਤੇ ਬਰਫ਼ ਪੈ ਜਾਏਗੀ ਇਸ ਜਗ੍ਹਾ ਤੇ ਵੀ। ਤੇ ਬਹੁਤ ਸੋਹਣਾ ਪਿੰਡ ਵਾ ਇਹ, ਬੜੀ ਬੜੀ ਦੂਰੋਂ ਲੋਕ ਦੇਖਣ ਆਉਂਦੇ ਆ ਇਸ ਪਿੰਡ ਨੂੰ। ਇੱਥੇ ਤੁਹਾਨੂੰ ਹੋਮ ਸਟੇ ਵਗੈਰਾ ਜ਼ਰੂਰ ਮਿਲ ਜਾਣਗੇ। ਇਹ ਲਿਖਿਆ ਜੀ ਹਿਮ ਕਿਮ home stay, First India Village home stay ਮਿਲ ਜਾਂਦੇ ਆ ਇੱਥੇ, ਰਾਤ ਵੀ ਰੁਕ ਸਕਦੇ ਹੋ। ਆਉਂਦੇ ਆ ਉਸ ਪਾਸਿਓਂ ਦੀ ਆਵਾਂਗੇ ਉੱਤੋਂ ਦੀ।
ਉਹ ਜਗ੍ਹਾ ਤੇ ਜਾਵਾਂਗੇ ਲਾਸਟ, ਇਸ ਜਗ੍ਹਾ ਤੇ ਜਾਵਾਂਗੇ ਪਹਾੜ ਦੇ ਦੂਸਰੇ ਬੰਨੇ। ਹੁਣ ਵਿਊ ਪੁਆਇੰਟ ਤੇ ਚੱਲੇ ਆ। ਇੱਥੇ ਵਿਊ ਪੁਆਇੰਟ ਤੇ ਜਾਂਦੇ ਆ, ਲਿਖਿਆ ਜੀ ਮਾਨਾ ਵਿਊ ਪੁਆਇੰਟ, ਤੇ ਉੱਪਰ ਚੱਲਦੇ ਆ ਹੁਣ ਅਸੀਂ। ਮਾਨਾ ਵਿਊ ਪੁਆਇੰਟ, ਸਾਈਡ ਦੇ ਉੱਤੇ ਦਰਿਆ, ਖਾਈ, ਉਹਦੇ ਉੱਪਰ ਪੌੜੀਆਂ, ਤੇ ਇਹ ਆ ਗਿਆ ਜੀ ਮਾਨਾ ਵਿਊ ਪੁਆਇੰਟ। ਤੇ ਪਿੱਛੇ ਦੇਖੋ ਵਿਊ ਕਿੰਨਾ ਸੋਹਣਾ, ਤੇ ਇੱਥੇ ਫੋਟੋ ਖਿੱਚ ਰਹੇ ਆ। ਆਹ ਵੇਖ ਲਓ ਵੀ ਮਨਪ੍ਰੀਤ, ਇਹ ਬਰਡਸ ਬਣੀ ਹੋਈ ਆ ਬਈ, ਖੰਭ ਲੱਗੇ ਹੋਏ ਆ ਸਾਈਡਾਂ ਤੇ। ਕਹਿੰਦੇ ਨੇ ਜੀ ਜੀ ਕਰਦਾ ਖੰਭ ਲਾ ਕੇ ਪਹਾੜੀਆਂ ਤੇ ਉਡਾਰੀਆਂ ਮਾਰਾਂ, ਹਨਾ, ਪਹਾੜੀਆਂ ਦੇ ਉੱਤੇ ਉਡਾਰੀਆਂ ਮਾਰਾਂ। ਬਹੁਤ ਵਧੀਆ ਵਿਊ ਪੁਆਇੰਟ ਆ। ਇੱਥੇ ਵੀ ਕਾਫੀ ਫੋਟੋਆਂ ਖਿਚਾਉਂਦੇ ਲੋਕ ਬੈਠ ਕੇ ਇੱਥੇ ਮੈਗੀ। ਤੇ ਇੱਧਰ ਰਸਤਾ ਵਾ, ਇੱਥੇ ਆ ਕੇ ਦੋ ਚਾਰ ਰਸਤੇ ਇਕੱਠੇ ਹੁੰਦੇ ਇਸ ਜਗ੍ਹਾ ਤੇ, ਤੇ ਇਹ ਇੱਥੇ ਬਣਿਆ ਵਾ ਵਿਊ ਪੁਆਇੰਟ। ਇੱਧਰ ਚੱਲ ਰਿਹਾ ਜੀ ਫੋਟੋ ਸੈਸ਼ਨ। ਇੱਥੇ ਗਿੱਲ ਸਾਹਿਬ ਹੁਣੀ ਉਡਾਰੀਆਂ ਮਾਰ ਰਹੇ ਨੇ ਖੰਭ ਲਾ ਕੇ, ਇਹਨਾਂ ਨੂੰ ਖੰਭ ਲੱਗ ਗਏ ਨੇ। ਤੇ ਗਿੱਲ ਸਾਹਿਬ ਹੁਣੀ ਕਹਿੰਦੇ ਨੇ ਪਹਾੜੀਆਂ ਦੇ ਉੱਤੇ ਘੁੰਮਣਾ ਵਾ ਖੰਭ ਲਾ ਕੇ।
ਇਹਨਾਂ ਦੀ ਜਾਣਾ ਹੈ। ਸਵਰਗ ਵਾਲੀ ਪੌੜੀ।
ਸਵਰਗ ਵਾਲੀ ਪੌੜੀ ਕਹਿੰਦੇ ਇੱਧਰੋਂ ਜਾਣਾ ਵਾ। ਤਾਂ ਪਿੱਛੇ ਵੇਖੋ ਵਿਊ ਤੁਸੀਂ, ਆਹ ਆ ਜੀ ਉਹ ਨਦੀ, ਪਿੱਛੇ ਨਦੀ, ਉੱਪਰ ਪਿੱਛੇ ਵਿਊ। ਇਸ ਪਾਸੇ ਜਾਣਾ ਹੁਣ ਅਸੀਂ, ਚੱਲੀਏ ਬਸ। ਆਹ ਵੇਖ ਲਓ ਬਈ, ਜਿਸ ਤਰ੍ਹਾਂ ਪਹਾੜ ਉੱਤੇ ਆ ਤੇ ਥੱਲਿਓਂ ਦੀ ਲੰਘ ਰਹੇ ਆ, ਤੇ ਉੱਤੇ ਪਹਾੜ ਆ। ਤੇ ਇੱਧਰ ਹੁਣ ਅੱਗੇ ਜਾ ਕੇ ਆ ਗਿਆ ਭੀਮ ਪੁਲ ਤੇ ਇੱਕ ਸਰਸਵਤੀ ਨਦੀ ਤੇ ਇੱਕ ਮਾਨਸਰੋਵਰ ਤੋਂ ਕਹਿੰਦੇ ਝਰਨਾ ਆਉਂਦਾ ਵਾ ਇੱਥੋਂ ਦੇ ਕਹਿਣ ਮੁਤਾਬਕ, ਉਹ ਵੀ ਤੁਹਾਨੂੰ ਜਾ ਕੇ ਦਿਖਾਉਣਾ ਮੈਂ। ਆ ਗਏ ਬਸ ਨੇੜੇ ਹੀ, ਥੋੜੀ ਦੂਰ ਰਹਿ ਗਿਆ। ਫਿਲਹਾਲ ਅਸੀਂ ਥੱਲੇ ਥੱਲੇ ਆਏ ਆ, ਉੱਪਰ ਜਾ ਕੇ ਬਾਅਦ ਵਿੱਚ ਤੁਹਾਨੂੰ ਵਿਆਸ ਰਿਸ਼ੀ ਦਾ ਮੰਦਿਰ ਵੀ ਦਿਖਾਵਾਂਗੇ, ਜਿੱਥੇ ਵਿਆਸ ਰਿਸ਼ੀ ਨੇ ਗ੍ਰੰਥ ਲਿਖਿਆ ਸੀਗਾ, ਅਮਰ ਗ੍ਰੰਥ, ਤੇ ਉਹਨੂੰ ਬਾਅਦ ਵਿੱਚ ਪੱਥਰ 'ਚ ਤਬਦੀਲ ਕਰਤਾ ਸੀ। ਕੀ ਇਤਿਹਾਸ ਉੱਥੇ ਜਾ ਕੇ ਦੱਸਾਂਗਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਇਸੇ ਵੀਡੀਓ 'ਚ ਜੁੜੇ ਰਹੋ। ਤੇ ਇਸ ਪਾਸੇ ਆ ਗਿਆ, ਇਸ ਪਾਸਿਓਂ ਗਏ ਸੀਗੇ ਭੀਮ ਅਰਜਨ ਹੁਣੀ ਸਵਰਗ ਦੇ ਰਸਤੇ, ਤੇ ਉਹਨਾਂ ਦੇ ਸਟੈਚੂ ਵੀ ਦੇਖ ਲਓ ਬਣੇ ਹੋਏ ਨੇ, ਉਹ ਸਾਹਮਣੇ ਦੇਖ ਲਓ, ਉਹ ਵੀ ਸਾਰੇ ਦੇਖ ਕੇ ਆਉਂਦੇ ਹਾਂ ਅਸੀਂ। ਤੇ ਇੱਥੇ ਪਹਿਲੇ ਸਰਸਵਤੀ ਨਦੀ ਤੁਹਾਨੂੰ ਮੈਂ ਦਿਖਾਉਣਾ। ਸਾਡੇ ਸੇਵਾਦਾਰ ਗੋਬਿੰਦ ਘਾਟ ਦੇ ਇਹ ਵੀ ਦਰਸ਼ਨ ਕਰ ਰਹੇ ਹੋ, ਮਤਲਬ ਫਿਰ ਬਦਰੀਨਾਥ ਵੀ ਹੋ ਗਏ ਹੋ ਤੇ ਹੁਣ ਇੱਥੇ ਵੀ ਆਏ ਹੋ ਨਾ। ਚਲੋ ਮਿਲਦੇ ਆ ਆ ਕੇ ਘਾਟ ਮਿਲਦੇ ਆ ਤੁਹਾਨੂੰ। ਇਹ ਗੋਬਿੰਦ ਘਾਟ ਦੇ ਸੇਵਾਦਾਰ ਸੀਗੇ ਸਾਰੇ ਹੀ। ਤੇ ਇੱਥੇ ਹੁਣ ਪਹੁੰਚ ਗਏ ਬਸ ਜਿੱਥੇ ਭੀਮ ਨੇ ਪੱਥਰ ਰੱਖਿਆ ਸੀਗਾ ਤੇ ਪੁਲ ਬਣਾਇਆ ਸੀ। ਇਹ ਪਹੁੰਚ ਗਏ ਜੀ ਹੁਣ ਪੱਥਰ ਉੱਤੇ, ਦੇਖ ਲਓ ਸਾਡੇ ਸਿਰ ਦੇ ਉੱਤੇ ਪੱਥਰ ਨੇ, ਥੱਲੇ ਨਿਕਲ ਰਹੇ ਆ। ਤੇ ਇੱਥੇ ਭੀੜ ਕਿਉਂ ਆ ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ, ਤੇ ਕੈਨੀਆਂ ਕਿਉਂ ਰੱਖੀਆਂ ਨੇ। ਇਹ ਆ ਜੀ ਇੱਥੋਂ ਜਲ ਭਰ ਕੇ ਸੰਗਤਾਂ ਲੈ ਕੇ ਜਾਂਦੀਆਂ ਨੇ।
ਉਹ ਦੇਖ ਲਓ ਥੱਲੇ ਆ ਜਿਹੜਾ ਝਰਨਾ ਨਿਕਲ ਰਿਹਾ ਨਾ, ਆ ਦੇਖੋ ਇਹ ਸਾਹਮਣੇ ਆ ਜਿਹੜਾ ਝਰਨਾ ਨਿਕਲ ਰਿਹਾ, ਛੋਟੀ ਜਿਹੀ ਪਾਈਪ ਲੱਗੀ ਆ, ਕਹਿੰਦੇ ਮਾਨਸਰੋਵਰ ਤੋਂ ਝਰਨਾ ਜਿਹੜਾ ਆ ਰਿਹਾ ਵਾ। ਇੱਥੋਂ ਸੰਗਤਾਂ ਜਿਹੜੀਆਂ ਜਲ ਭਰ ਕੇ ਲੈ ਕੇ ਜਾਂਦੀਆਂ ਨੇ। ਤੇ ਇੱਥੋਂ ਹੀ ਥੋੜੀ ਜਿਹੀ ਅੱਗੇ ਜਾ ਕੇ ਤੁਸੀਂ ਦੇਖ ਲਓ, ਇਹ ਜਿਹੜੀ ਨਦੀ ਆ, ਇਹ ਹੈਗੀ ਆ ਜੀ ਸਰਸਵਤੀ ਨਦੀ। ਕਹਿੰਦੇ ਨਾ ਗੰਗਾ, ਯਮੁਨਾ ਤੇ ਸਰਸਵਤੀ। ਗੰਗਾ ਯਮੁਨਾ ਤੇ ਦੇਖਦੇ ਆ, ਲੇਕਿਨ ਸਰਸਵਤੀ ਦਾ ਇੱਥੋਂ ਜਨਮ ਹੋਇਆ ਵਾ। ਬਾਕੀ ਦੇਖੋ ਉੱਪਰ ਪਹਾੜ ਨੇ, ਉੱਪਰ ਦੇਖ ਨਹੀਂ ਰਿਹਾ, ਲੇਕਿਨ ਥੱਲਿਓਂ ਇਹਦਾ ਆ ਦੇਖੋ ਸਰਸਵਤੀ ਨਦੀ ਜਿਹੜੀ ਆ ਉਹ ਵਗ ਰਹੀ ਹੈ ਇੱਥੋਂ। ਇਹ ਆ ਇੱਥੋਂ ਜਨਮ ਹੋਇਆ ਸਰਸਵਤੀ ਨਦੀ ਦਾ। ਤੇ ਇਹ ਮੰਦਿਰ ਹੈਗਾ ਸਰਸਵਤੀ ਨਦੀ, ਸਰਸਵਤੀ ਦਾ ਮੰਦਿਰ ਹੈ ਤੇ ਇੱਥੇ ਵੀ ਲੋਕ ਸ਼ਰਧਾ ਨਾਲ ਮੱਥਾ ਟੇਕਦੇ ਨੇ। ਤੇ ਇਹ ਦੇਖ ਲਓ ਤਰ੍ਹਾਂ ਤਰ੍ਹਾਂ ਦੀਆਂ ਕੈਨੀਆਂ ਰੱਖੀਆਂ ਨੇ, ਇਸ ਪਾਸੇ ਵੀ ਦੇਖ ਲਓ। ਇਹ ਮੰਦਿਰ ਜਿਹੜਾ ਜਲ ਭਰ ਕੇ ਰੱਖਿਆ ਹੋਇਆ ਵਾ ਸਰਸਵਤੀ ਨਦੀ ਦਾ ਤੇ ਮਾਨਸਰੋਵਰ ਝਰਨੇ ਦਾ। ਮਾਨਸਰੋਵਰ ਤੋਂ ਕਹਿੰਦੇ ਜਲ ਆਉਂਦਾ, ਜਿਹੜਾ ਛੋਟਾ ਜਿਹਾ ਝਰਨਾ ਦਿਖਾਇਆ ਤੁਹਾਨੂੰ ਮੈਂ। ਤੇ ਇਸ ਪਾਸੇ ਦੇਖ ਲਓ ਤੁਸੀਂ ਕਿੰਨਾ ਡੂੰਘਾ ਵਾ ਸਰਸਵਤੀ ਨਦੀ, ਬਹੁਤ ਡੂੰਘੀ ਆ। ਤੇ ਇੱਥੇ ਜਨਮ ਹੋਇਆ ਤੇ ਇਧਰੋਂ ਵਗਦੀ ਆ। ਮੈਂ ਥੋੜਾ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ, ਸਾਹਮਣੇ ਦੇਖ ਲਓ, ਇਹ ਦੇਖ ਲਓ ਸਾਹਮਣੇ ਇਸ ਪਾਸੇ। ਤੇ ਬਹੁਤ ਰਸ਼ ਆ ਬਈ, ਅੱਜ ਤੇ ਲੰਘਣਾ ਮੁਸ਼ਕਲ ਹੋਇਆ ਪਿਆ। ਇੱਥੋਂ ਮੈਂ ਤੁਹਾਨੂੰ ਦਿਖਾਉਣਾ ਵਾ, ਇੱਥੋਂ ਨਿਕਲਦੀ ਹੈ ਸਰਸਵਤੀ ਨਦੀ, ਇੱਥੋਂ ਹੀ ਜਨਮ ਹੋਇਆ ਪਿੱਛੋਂ। ਤੇ ਉਹ ਸਾਹਮਣੇ ਦੇਖ ਰਹੇ ਹੋ ਤੁਸੀਂ ਸਰਸਵਤੀ ਨਦੀ। ਤੇ ਇੱਥੇ ਅੱਗੇ ਜਾ ਕੇ ਉਹ ਸਾਹਮਣੇ ਦੇਖ ਲਓ, ਮੇਰੀ ਉਂਗਲੀ ਦੇ ਇਸ ਪਾਸਿਓਂ ਇਧਰੋਂ ਨਿਕਲੀ ਪਹਾੜ ਦੇ ਪਿੱਛੋਂ ਅਲਕਨੰਦਾ ਨਦੀ, ਉਹ ਸਾਹਮਣੇ ਇੱਥੇ ਸੰਗਮ ਹੋ ਗਿਆ ਤੇ ਇੱਥੇ ਜਨਮ ਹੋਇਆ ਤੇ ਇੱਥੇ ਹੀ ਸੰਗਮ ਹੋ ਗਿਆ ਸਰਸਵਤੀ ਨਦੀ ਦਾ। ਇੰਨੀ ਜਗ੍ਹਾ 'ਚ ਸਰਸਵਤੀ ਨਦੀ ਵਗਦੀ ਹੈ। ਤੇ ਹੁਣ ਇੱਥੋਂ ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ। ਇੱਥੋਂ ਜਨਮ ਹੋਇਆ ਜੀ ਸਰਸਵਤੀ ਨਦੀ ਦਾ ਤੇ ਸਾਹਮਣੇ ਹੋ ਗਿਆ ਸੰਗਮ। ਇੰਨੀ ਜਗ੍ਹਾ 'ਚ ਸਰਸਵਤੀ ਨਦੀ ਵਸਦੀ ਆ। ਤੇ ਇਹ ਉਹ ਪੱਥਰ ਆ ਜਿਹੜਾ ਭੀਮ ਨੇ ਉਸ ਵੇਲੇ ਸਵਰਗਾਂ ਨੂੰ ਜਾਣ ਵੇਲੇ ਪੱਥਰ ਰੱਖਿਆ ਸੀਗਾ। ਇਹ ਉਹ ਪੱਥਰ ਆ ਸਾਹਮਣੇ ਤੁਸੀਂ ਦੇਖ ਰਹੇ, ਇਹਦੇ ਉੱਤੋਂ ਦੀ ਅਸੀਂ ਨਿਕਲ ਕੇ ਤੇ ਆਏ ਆ। ਤੇ ਇਹ ਭੀਮ ਨੇ ਪੱਥਰ ਰੱਖਿਆ ਸੀਗਾ ਤੇ ਸਾਹਮਣੇ ਸਰਸਵਤੀ ਮੰਦਿਰ। ਤੇ ਇੱਧਰ ਸਾਡੀਆਂ ਸੰਗਤਾਂ ਜਿਹੜੀਆਂ ਨੇ ਨਾ, ਸਾਨੂੰ ਮਿਲ ਗਈਆਂ ਲੁਧਿਆਣੇ ਵਾਲੀਆਂ ਸੰਗਤਾਂ।
ਚੰਡੀਗੜ੍ਹ, ਚੰਡੀਗੜ੍ਹ।
ਉਹ ਸੌਰੀ, ਚੰਡੀਗੜ੍ਹ। ਚੰਡੀਗੜ੍ਹ। ਤੇ ਇਹ ਤੇ ਵੀਰ ਹੁਣੇ ਮਿਲੇ ਆ ਤੇ ਇਹ ਵੀਰ ਆਪਾਂ ਇਕੱਠੇ ਆਏ ਆ ਤੇ ਦੂਸਰੀ ਸਾਈਡ ਤੇ ਵੀਰ, ਉਹਨੂੰ ਵੀ ਆਪਾਂ ਮਿਲਦੇ ਆ। ਇੱਧਰ ਨੇ ਆਪਣੇ ਵੀਰ ਜੀ, ਇਹ ਆਪਾਂ ਇਕੱਠੇ ਆਏ ਆ ਉਥੋਂ, ਆਪਣੇ ਹੇਮਕੁੰਟ ਸਾਹਿਬ ਤੋਂ ਥੱਲੇ ਇਕੱਠੇ ਉਤਰੇ ਸੀਗੇ ਤੇ ਬਹੁਤ ਆਨੰਦ ਲਿਆ। ਤੇ ਅੱਜ ਗੋਬਿੰਦ ਘਾਟ ਰੁਕੋਗੇ?
ਨਹੀਂ, ਅੱਜ ਅਸੀਂ ਜੋਸ਼ੀਮਠ ਜਾਵਾਂਗੇ ਭਾਜੀ।
ਜੋਸ਼ੀਮਠ ਸ਼ਾਮ ਨੂੰ?
ਹਾਂਜੀ, ਇੱਥੇ ਤੋਂ ਜੋਸ਼ੀਮਠ, ਜੋਸ਼ੀਮਠ ਫਿਰ ਕੱਲ ਨੂੰ ਔਲੀ ਦੇਖਦੇ ਆਂ, ਔਲੀ ਜਾਣਾ, ਉਸ ਤੋਂ ਬਾਅਦ ਫਿਰ ਆਪਣਾ ਤੁੰਗਨਾਥ ਦਾ ਹੈਗਾ।
ਅਸੀਂ ਹੁਣ ਕੱਲ ਵਾਪਸੀ ਨਿਕਲਾਂਗੇ ਰਿਸ਼ੀਕੇਸ਼ ਲਈ।
ਰਿਸ਼ੀਕੇਸ਼, ਠੀਕ ਹੈ।
ਹਾਂ, ਚਲੋ ਠੀਕ ਆ, best of luck.
ਠੀਕ ਹੈ ਭਾਜੀ।
Happy journey. ਮਿਲਦੇ ਆ ਫਿਰ, ਫੋਨ ਤੇ ਮਿਲਦੇ ਰਵਾਂਗੇ।
ਠੀਕ ਹੈ ਭਾਜੀ।
ਚਲੋ ਜੀ, ਹੁਣ ਚੱਲੀਏ ਉੱਪਰ ਨੂੰ ਤੇ ਅੱਗੇ ਚੱਲਦੇ ਹਾਂ। ਇਹ ਆ ਗਿਆ ਜੀ ਸਵਰਗ ਦਾ ਰਸਤਾ ਕਹਿੰਦੇ ਜੀ, ਇਸ ਰਸਤੇ ਪੰਜ ਪਾਂਡਵ ਸਵਰਗ ਨੂੰ ਗਏ ਸੀਗੇ। ਇਹ ਉਹਨਾਂ ਦੇ ਸਟੈਚੂ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਪਾਂਡਵਾਂ ਦੇ ਸਟੈਚੂ। ਇਹ ਦ੍ਰੋਪਦੀ। ਇਹ ਆ ਗਏ ਜੀ, ਇਹ ਵੀ ਪਾਂਡਵ, ਉਹਨਾਂ ਦੇ ਸਟੈਚੂ ਜਿਹੜੇ ਆ ਉਹ ਲੱਗੇ ਹੋਏ ਨੇ। ਇਹ ਸਟੈਚੂ ਜਿੰਨੇ ਵੀ ਲੱਗੇ ਆ ਨਾ, ਇਸ ਰਸਤੇ ਕਹਿੰਦੇ ਪਾਂਡਵ ਜਿਹੜੇ ਗਏ ਸੀਗੇ ਤੇ ਪਿਛਲੇ ਸਾਲ ਹੀ ਉਦਘਾਟਨ ਹੋਇਆ ਸੀਗਾ। ਤੇ ਕਿਹਾ ਜਾਂਦਾ ਵਾ ਵੀ ਇੱਕ ਨਾਲ ਡੌਗ, ਕੁੱਤਾ ਵੀ ਹੈਗਾ ਸੀਗਾ ਉਹਨਾਂ ਦੇ। ਵਾਹ, ਆਵਾਜ਼ ਵੇਖੋ, ਰੌਲੇ ਬੜੇ। ਇਹ ਆ ਜੀ ਉਹ, ਇੱਥੋਂ ਕੁਛ ਵਿਊ ਵਧੀਆ ਆ ਰਿਹਾ ਬਈ, ਇਹ ਦੇਖ ਲਓ ਜੀ। ਇਹ ਆ ਜੀ ਉਹ ਪੰਜ ਪਾਂਡਵ ਤੇ ਦ੍ਰੋਪਦੀ ਤੇ ਨਾਲ ਕੁੱਤਾ ਸੀ।
ਕੁੱਤਾ ਸੀ, ਪੰਜ ਪਾਂਡਵ, ਹਾਂ। ਨਕੁਲ, ਸਹਿਦੇਵ।
ਹਾਂ, ਤੇ ਇਹਨਾਂ ਦੀ ਸਟੈਚੂ ਜਿਹੜੇ ਲੱਗੇ ਹੋਏ ਨੇ। ਇਹ ਆ ਜੀ ਉਹੀ ਰਸਤਾ ਜਿਸ ਰਸਤੇ ਤੇ ਪੰਜ ਪਾਂਡਵ ਗਏ ਸੀਗੇ, ਪਿੱਛੇ ਰਹਿ ਗਏ ਸਟੈਚੂ। ਅੱਜ ਸਾਹ ਫੇਰ ਚੜ੍ਹਦਾ ਪਿਆ, ਕਿਉਂਕਿ ਟਰੈਕ ਲਗਾਤਾਰ ਕਰਦੇ ਰਹੀਏ ਨਾ, ਫੇਰ ਸਾਹ ਨਹੀਂ ਚੜ੍ਹਦਾ। ਤੇ ਭਾਰਤ ਦੀ ਹੁਣ ਪਹਿਲੀ ਚਾਹ ਦੀ ਦੁਕਾਨ ਤੇ ਚਾਹ ਪੀ ਕੇ ਆਉਂਦੇ ਆ। ਤੇ ਇਹ ਵੀ ਕਿਤੇ ਟਰੈਕ ਕਰਾਂਗੇ ਜਿਹੜਾ ਵਾਸੂ ਧਾਰਾ ਵਾ, ਕਹਿੰਦੇ ਨੇ ਸਵਰਗ ਨੂੰ ਜਾਂਦੇ ਇੱਕ ਝਰਨਾ ਵਾ ਜਿਹੜਾ ਪਾਪੀ ਬੰਦੇ ਤੇ ਨਹੀਂ ਪੈਂਦਾ। ਚੈੱਕ ਕਰਾਂਗੇ ਉਹ ਵੀ, ਉਹ ਵੀ ਜਾਵਾਂਗੇ, ਅਗਲੇ ਸਾਲ ਦੇਖਾਂਗੇ। ਇਹ ਆ ਜੀ ਹੁਣ ਸਾਹਮਣੇ ਕੁਛ ਲੋਕ ਉੱਤੋਂ ਜਿਹੜੇ ਵਾਪਸ ਆ ਰਹੇ ਨੇ, ਅਸੀਂ ਹੁਣ ਵਾਪਸ ਜਾ ਰਹੇ ਹਾਂ। ਪਹਾੜਾਂ ਦੇ ਵਿਊ ਕਿੱਡੇ ਸੋਹਣੇ ਆ। ਆਹ ਸਾਰੇ ਦਾ ਸਾਰਾ ਪਹਾੜ ਜਿਹੜਾ ਨਾ ਸਾਡੇ ਸਿਰ ਦੇ ਉੱਤੇ ਤੱਕ, ਇਹ ਪਹਾੜ ਹੈਗਾ ਪੱਥਰ ਦਾ। ਤੇ ਇਹ ਆ ਗਈ ਹੁਣ ਸਾਹਮਣੇ ਦੁਕਾਨ, ਕਹਿੰਦੇ ਨੇ First Shop of India's Mana, I love Mana। ਇਹ ਆ ਜੀ ਪਹਿਲੀ ਦੁਕਾਨ ਕਹਿੰਦੇ ਭਾਰਤ ਦੀ। ਇੱਥੇ ਹੁਣ ਪਹੁੰਚ ਗਏ ਆ। ਇਸ ਤੋਂ ਬਾਅਦ ਜਿਹੜਾ ਆਹ ਰਸਤਾ ਗਿਆ, ਇਹ ਆ ਗਿਆ ਅੱਗੇ ਵਾਸੂ ਧਾਰਾ ਨੂੰ, ਜਿਹੜਾ ਝਰਨਾ ਵਾ ਇਸ ਪਾਸੇ, ਉਸ ਪਾਸੇ ਨੂੰ ਗਿਆ। ਤੇ ਉਹ ਪਿੱਛੇ ਪਹਾੜ ਦੇਖੋ ਤੁਸੀਂ, ਕਿਸ ਤਰ੍ਹਾਂ ਦੇ ਪਹਾੜ ਨੇ ਜਿਹੜੇ ਪਿੱਛੇ ਆ।
ਇਹਨਾਂ ਤੇ ਵੀ ਬਰਫ਼ ਪਈ ਹੋਈ ਆ। ਇਹ ਆ ਲਾਸਟ, ਯਾਨੀ ਕਿ ਫਸਟ ਚਾਹ ਦੀ ਦੁਕਾਨ। ਇੱਥੇ ਹੁਣ ਬੈਠਦੇ ਆ। ਪਿਛਲੀ ਵਾਰ ਜਦੋਂ ਆਏ ਸੀ ਤਾਂ ਉਹ ਜਿਹੜੀ ਹਰੀ ਜੀ ਦਿਖ ਰਹੀ ਆ, ਇਹ ਸੀਗੀ ਦੁਕਾਨ ਚਾਹ ਦੀ ਲਾਸਟ, ਤੇ ਹੁਣ ਇਹ ਵਾਲੀ ਦੁਕਾਨ ਬਣ ਗਈ ਹੈ।
ਆਦੇ ਵਾਲੀ ਚਾਹ ਵੀ ਮਾਰਦੀ ਹੈ ਕਰੰਟ ਪੂਰਾ।
ਭਾਰਤ ਦੇ ਪਹਿਲੀ ਦੁਕਾਨ ਤੇ ਪਹਿਲੀ ਦੁਕਾਨ ਦੀ ਚਾਹ ਪਹਿਲੀ, ਸਵੇਰ ਦੀ ਚਾਹ ਪਹਿਲੀ, ਪਹਿਲੀ ਦੁਕਾਨ ਤੇ ਪਹਿਲੀ ਚਾਹ। ਕਿਉਂ ਲਾਲੀ ਭਾਜੀ? ਮਨਪ੍ਰੀਤ, ਚਾਹ ਪੀ ਕੇ ਦੱਸੋ ਸਵਾਦ ਆ ਕਿੱਦਾਂ ਦੀ ਆ?
ਅਦਰਕ ਪਾ ਕੇ ਕੋੜੀ ਕਰਤੀ।
ਪੂਰਾ ਅਦਰਕ ਪਾਇਆ?
ਪੂਰੀ ਅਦਰਕ ਪਾ ਕੇ ਨਾ ਕੰਡ।
ਕਿਉਂ ਜੀ?
ਮੈਂ ਕਹਿੰਦਾ ਜੀ ਪੂਰੇ ਸਵਰਗ ਚ ਆ ਗਿਆ ਚਾਹ ਵੀ। ਇੱਥੇ ਹੀ ਸਵਰਗ ਨੇ ਸਾਡੇ ਚਾਹ ਵੀ।
ਤੁਸੀਂ ਪੀ ਕੇ ਦੱਸੋ ਲਾਲੀ ਭਾਜੀ।
ਨਹੀਂ ਨਹੀਂ।
ਇੱਕ ਨੰਬਰ। ਠੀਕ ਆ ਜੀ, ਚਾਹ ਪਾਸ ਹੋ ਗਈ ਬਈ। ਹੁਣ ਮੈਂ ਵੀ ਫੜਾਂ ਆਪਣੀ ਚਾਹ। ਹੁਣ ਮੈਂ ਤੁਹਾਨੂੰ ਕਾਂ ਦਿਖਾਉਣਾ ਵਾ। ਕਾਂ ਦੇਖ ਲਓ, ਕਾਂ ਜਿਹੜੇ ਇਹਦੀ ਚੁੰਝ ਪੀਲੀ ਆ ਤੇ ਪੈਰ ਲਾਲ ਨੇ। ਧਿਆਨ ਨਾਲ ਦੇਖ ਲਓ, ਚੁੰਝ ਪੀਲੀ ਤੇ ਪੈਰ ਜਿਹੜੇ ਲਾਲ ਆ, ਦੇਖ ਲਓ। ਦੇਖੋ ਕਿੱਦਾਂ ਹੁਣ ਖਾਣ ਨੂੰ ਪਏ ਨੇ ਤੇ ਚੁੰਝ ਬੜੀ ਅਲੱਗ ਜੀ ਆ। ਇੱਥੋਂ ਹੁਣ ਅਸੀਂ ਵਾਪਸ ਚੱਲੇ ਆ ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣਾ ਵੀ ਤੁਸੀਂ ਵੀ ਦੇਖ ਕੇ ਜ਼ਰੂਰ ਜਾਇਓ। ਤੇ ਆ ਹੁਣ ਮੈਂ ਇੱਥੋਂ ਜ਼ੂਮ ਕਰ ਦਿੰਦਾ ਵਾਂ ਤੇ ਆਹ ਵਾਲਾ ਜਿਹੜਾ ਰਸਤਾ ਨਾ, ਇਹ ਆਹ ਵਾਲਾ ਰਸਤਾ ਤਾਂਹ ਨੂੰ ਗਿਆ ਜਿਹੜਾ ਇੱਧਰ ਨੂੰ, ਇਸ ਪਾਸੇ ਨੂੰ ਜ਼ਰੂਰ ਜਾਇਓ। ਇੱਧਰ ਵਿਆਸ ਰਿਸ਼ੀ ਦਾ ਮੰਦਿਰ ਆ ਜਿੱਥੇ ਅਮਰ ਗ੍ਰੰਥ ਲਿਖਿਆ ਸੀਗਾ। ਹੁਣ ਉਧਰ ਨੂੰ ਅਸੀਂ ਚੱਲੇ ਆ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਲਓ ਬਈ, ਇੱਥੇ ਪਰਖਾਂ ਹੁੰਦੀਆਂ ਹੁਣ, ਚੜ੍ਹਾਈ ਫੁੱਲ ਆ ਇੱਧਰ ਨੂੰ, ਸਿੱਧੀ ਚੜ੍ਹਾਈ ਆ।
ਸਾਹਮਣੇ ਚੜਨ ਲੱਗੇ ਨੇ, ਦਮ ਚੜਿਆ ਜਿੰਨਾ ਹੋਰ ਚੜਨ ਲੱਗੇ, ਸਾਹ ਫੁੱਲ ਗਏ।
ਹੇਮਕੁੰਟ ਸਾਹਿਬ ਤੋਂ ਵੱਧ ਆ ਇਹ।
ਸਹੀ ਬਾਤ ਆ।
ਹੈ ਥੋੜਾ ਜਿਹਾ ਹੀ ਆ। ਹਾਂਜੀ ਗਿੱਲ ਸਾਹਿਬ,
ਟਰੈਕ ਥੋੜਾ ਪਰ ਚੜਾਈ ਵੱਧ ਹੈ।
ਕਿਵੇਂ ਆ?
ਬੋਲਿਆ ਨਹੀਂ ਜਾਂਦਾ ਗਾ।
ਬੋਲਿਆ ਨਹੀਂ ਜਾ ਰਿਹਾ। ਚਲੋ ਬਈ, ਆ ਗਏ ਬਈ। ਇੱਧਰ ਨੂੰ ਜਾਣਾ ਹੁਣ ਵਿਆਸ ਗੁਫਾ। ਵਾਹ ਜੀ ਵਾਹ, ਸਿੱਧੀ ਚੜ੍ਹਾਈ। ਇਹ ਲਿਖਿਆ ਜੀ ਵਿਆਸ ਗੁਫਾ, ਇਹ ਵੀ ਜ਼ਰੂਰ ਦੇਖ ਕੇ ਜਾਇਆ ਕਰੋ। 300 ਮੀਟਰ ਰਹਿ ਗਿਆ ਹੋਰ ਚੜ੍ਹਾਈ। ਵੇਖੋ ਜੀ, ਛੋਟੀ ਛੋਟੀ ਟੋਪੀਆਂ ਬਣ ਰਹੀਆਂ ਨੇ ਤੇ ਬਾਜ਼ਾਰ ਜਿਹੜਾ ਇੱਥੇ ਵੀ ਥੋੜਾ ਥੋੜਾ ਦੁਕਾਨਾਂ ਲੱਗੀਆਂ ਹੋਈਆਂ ਨੇ। ਧੁੱਪ ਲੱਗੀ ਹੋਈ ਆ, ਧੁੱਪ ਸੇਕ ਰਹੇ ਨੇ। ਜ਼ਿਆਦਾਤਰ ਹੈਂਡਮੇਡ ਸਮਾਨ ਇੱਥੋਂ ਮਿਲੇਗਾ। ਜਿਸ ਤਰ੍ਹਾਂ ਦੇਖੋ ਸਟਾਲ ਕਿੰਨੇ ਸੋਹਣੇ ਇਹ ਵੀ।
ਸਾਹਮਣੇ ਆ ਗਿਆ ਵਿਆਸ ਗੁਫਾ, ਉਹ ਝੰਡਾ ਲੱਗਾ ਉੱਪਰ, ਇਹ ਹੈਗਾ ਜੀ ਵਿਆਸ ਗੁਫਾ। ਇਹ ਆ ਜੀ ਵੇਦ ਵਿਆਸ ਰਿਸ਼ੀ ਮੰਦਿਰ, ਜਿਹੜਾ ਵਿਆਸ ਰਿਸ਼ੀ ਨੇ ਗ੍ਰੰਥ ਲਿਖਵਾਇਆ ਸੀਗਾ ਸ਼੍ਰੀ ਗਣੇਸ਼ ਜੀ ਕੋਲੋਂ, ਤੇ ਉਹ ਅਮਰ ਗ੍ਰੰਥ ਸੀਗਾ। ਤੇ ਜਦੋਂ ਕਈਆਂ ਨੇ ਪੜ੍ਹਿਆ ਜਾਂ ਸੁਣਿਆ, ਉਹ ਅਮਰ ਹੋ ਗਏ, ਤਾਂ ਵਿਆਸ ਰਿਸ਼ੀ ਨੇ ਦੁਬਾਰਾ ਉਸ ਗ੍ਰੰਥ ਨੂੰ ਪੱਥਰ 'ਚ ਤਬਦੀਲ ਕਰ ਦਿੱਤਾ। ਇਹ ਉੱਪਰ ਪੱਥਰ ਆ ਉਹ, ਯਾਨੀ ਕਿ ਗ੍ਰੰਥ, ਅਮਰ ਗ੍ਰੰਥ। ਇਹ ਹੈ ਜੀ ਸਾਹਮਣੇ ਗੁਫਾ, ਇਹ ਗੁਫਾ ਦਾ ਰਸਤਾ ਥੱਲੇ ਜਾਣ ਲਈ, ਤੇ ਇੱਥੇ ਦਰਸ਼ਨ ਕਰਦੇ ਆ। ਇਹ ਆ ਜੀ ਸਭ ਤੋਂ ਟੌਪ ਪੁਆਇੰਟ ਮਾਨਾ ਪਿੰਡ ਦਾ, ਸਭ ਤੋਂ ਟੌਪ ਤੇ ਇਹ ਇੰਡੀਅਨ ਫਲੈਗ। ਤੇ ਉਸ ਤੋਂ ਬਾਅਦ ਤੁਸੀਂ ਦੇਖੋ, ਇਸ ਤੋਂ ਉੱਪਰ ਘਰ ਕੋਈ ਨਹੀਂ ਹੈਗਾ। ਤੇ ਅਸੀਂ ਇਸ ਟਾਈਮ ਖੜੇ ਆ ਵੇਦ ਵਿਆਸ ਗੁਫਾ। ਇਹ ਉਹ ਗ੍ਰੰਥ ਵਾ ਜਿਹੜਾ ਤੁਹਾਨੂੰ ਮੈਂ ਹਿਸਟਰੀ ਦੱਸੀ ਆ ਕਿ ਇਹ ਵਿਆਸ ਗੁਫਾ ਤੇ ਅਮਰ ਗ੍ਰੰਥ ਨੂੰ ਪੱਥਰ 'ਚ ਤਬਦੀਲ ਕਰ ਦਿੱਤਾ ਸੀਗਾ। ਉਸੇ ਤਰ੍ਹਾਂ ਦੇਖੋ ਅੱਜ ਵੀ ਪਰਤਾਂ ਜਿਹੜੀਆਂ ਨੇ, ਜਿਸ ਤਰ੍ਹਾਂ ਪੰਨੇ ਹੁੰਦੇ ਨੇ, ਉਸੇ ਤਰ੍ਹਾਂ ਹੀ ਇਹ ਪੱਥਰ 'ਚ ਤਬਦੀਲ ਕੀਤਾ ਹੋਇਆ ਗ੍ਰੰਥ ਵਾ ਇਹ ਮਾਨਤਾ ਅਨੁਸਾਰ, ਤੇ ਸ਼੍ਰੀ ਗਣੇਸ਼ ਕੋਲੋਂ ਲਿਖਵਾਇਆ ਸੀਗਾ। ਹੁਣ ਅਸੀਂ ਇੱਥੋਂ ਵਾਪਸ ਚੱਲੀਏ, ਥੱਲੇ ਗੁਫਾ ਵਾ ਤੇ ਸੰਗਤਾਂ ਦਰਸ਼ਨ ਕਰਦੀਆਂ ਪਈਆਂ ਨੇ। ਤੇ ਇਹ ਆ ਜੀ ਉਹ ਅਮਰ ਗ੍ਰੰਥ ਜਿਹੜਾ ਵਿਆਸ ਰਿਸ਼ੀ ਨੇ ਲਿਖਵਾਇਆ ਸੀਗਾ। ਘੁੰਮਦੇ ਘੁਮਾਉਂਦੇ ਆ ਗਏ ਹਾਂ ਜੀ ਥੱਲੇ, ਤੇ ਇਹ ਆ ਗਿਆ ਹੁਣ ਦੁਕਾਨਾਂ ਤੇ ਦੇਖੋ ਤੁਸੀਂ।
ਗਣੇਸ਼ ਗੁਫਾ ਹੈ।
ਗਣੇਸ਼ ਗੁਫਾ।
ਗਣੇਸ਼ ਗੁਫਾ ਹੈ।
ਗਣੇਸ਼ ਗੁਫਾ ਵਾ ਇੱਥੇ, ਤੇ ਗਣੇਸ਼ ਜੀ ਦੀ ਗੁਫਾ ਹੋਏਗੀ ਨਾ ਇੱਥੇ। ਤੇ ਇੱਥੋਂ ਆ ਗਿਆ ਹੁਣ ਖੁੱਲਾ ਜਿਹਾ ਥਾਂ ਥੋੜਾ ਜਿਹਾ, ਤੇ ਟੋਪੀਆਂ ਵਗੈਰਾ ਹੱਥ ਸਭ ਕੁਝ ਇੱਥੇ ਤੁਹਾਨੂੰ ਹੈਂਡਮੇਡ ਮਿਲੇਗਾ। ਜਿਸ ਤਰ੍ਹਾਂ ਆਹ ਟੋਪੀ ਬਣਾਈ ਹੋਈ ਹੈ, ਇਹ ਵੀ ਹੈਂਡਮੇਡ ਆ। ਇਹ ਸਾਰੀਆਂ ਟੋਪੀਆਂ ਹੈਂਡਮੇਡ ਬਣੀਆਂ ਨੇ, ਕੋਟੀਆਂ ਤੱਕ ਹੈਂਡਮੇਡ ਬਣੀਆਂ ਨੇ ਸਾਰੀਆਂ। ਇਹ ਸਭ ਕੋਟੀਆਂ ਜਿਹੜੀਆਂ ਹੈਂਡਮੇਡ ਬਣੀਆਂ ਨੇ, ਹੱਥ ਨਾਲ ਸਵੈਟਰ ਬਣੇ ਆ।
ਇਹ ਗੁਫਾ ਆ ਗਈ ਹੈ।
ਤੇ ਇਹ ਆ ਗਈ ਜੀ ਗਣੇਸ਼ ਗੁਫਾ।
ਗਣੇਸ਼ ਜੀ ਦੀ ਗੁਫਾ।
ਤੇ ਇੱਥੇ ਵੀ ਸੰਗਤਾਂ
ਯਾਤਰਾ ਵਾਲੇ
ਮੱਥਾ ਟੇਕ ਕੇ ਸੰਗਤਾਂ ਨਿਕਲ ਰਹੀਆਂ ਨੇ। ਤੇ ਅਸੀਂ ਹੁਣ ਹੌਲੀ ਹੌਲੀ ਥੱਲੇ ਵੱਲ ਨੂੰ ਜਾ ਰਹੇ ਹਾਂ। ਵੀ ਦੇਖੋ ਸਟਾਲ ਹੱਥ ਨਾਲ ਬੁਣਿਆ ਜਿਹੜਾ ਸਟਾਲ ਕਿੱਡਾ ਸੋਹਣਾ ਵਾ। आप कहाँ से आए हो?
हम राजस्थान, जयपुर।
राजस्थान, जयपुर आ रहे हैं अभी हम, अगले महीने आ रहे हैं वहाँ भी।
अच्छा, आपको
घूमने आ रहे हैं। पंजाब से हूँ।
कोई इशू नहीं।
कोई इशू नहीं।
कितने दिन हुए गए आए हुए?
ਬੀਬੀਆਂ ਮਿਲੀਆਂ ਨੇ ਰਾਜਸਥਾਨ ਤੋਂ। ਤੇ आपका नाम क्या है?
अंजलि शर्मा।
अंजलि शर्मा। आप कहाँ कहाँ की यात्रा कर रहे हो आप?
हमारी कथा चल रही है बद्रीनाथ।
अच्छा, यहाँ पे कथा चल रही है अभी।
बद्रीनाथ में। ठीक है, कथा। आपका नाम क्या है जी? मोना शर्मा। कैसे लग रहा है आपको इधर?
बहुत अच्छी है, पहाड़ी इलाका।
आप तो राजस्थान से आ रहे हो, हम भी आ रहे हैं 11वें।
राजस्थान है ना, राजस्थान बहुत अच्छी स्टेट है। वहाँ सबसे ज्यादा घूमने वाली स्टेट राजस्थान है।
हवा महल।
क्यों? और रात को सबसे ठंडा भी होता है वहाँ पे। चलो आएंगे, वहाँ पे मिलेंगे।
हाँ, ओके, बहुत बढ़िया लगा आपसे मिलकर। ਆਪਣਾ ਆ ਗਿਆ ਜੀ ਉਹੀ ਵਿਊ ਪੁਆਇੰਟ ਜਿੱਥੇ ਫੋਟੋਆਂ ਖਿੱਚੀਆਂ ਸੀ, ਦੁਬਾਰਾ ਫੇਰ ਉੱਥੇ ਆ ਗਏ ਆ। ਤੇ ਸੋਨੂ ਭਾਜੀ ਦਾ ਨਾ ਸਾਡਾ ਉਲਾਂਭਾ ਰਹਿੰਦਾ ਸੀਗਾ ਕੱਲ੍ਹ ਦਾ, ਮੈਗੀ ਦਾ।
ਮੈਗੀ ਦਾ।
ਤੇ ਇਹ ਕਹਿੰਦੇ ਸੀ ਮੈਗੀ ਤੁਸੀਂ ਮੈਨੂੰ ਖਵਾਈ ਨਹੀਂ, ਕਿਉਂਕਿ ਸਾਡੇ ਨਾਲ ਨਹੀਂ ਸੀ ਯਾਤਰਾ ਦੇ ਵਿੱਚ, ਇਹ ਅੱਗੇ ਅੱਗੇ ਚਲੇ ਗਏ ਤੇ ਅਸੀਂ ਪਿੱਛੇ ਰਹਿ ਗਏ। ਹੁਣ ਮੈਗੀ ਦੀ ਵੱਡੀ ਭੈਣ ਯਾਨੀ ਕਿ ਨਿਊਡਲ, ਇਹ ਹੁਣ ਖਵਾਉਣ ਲੱਗੇ ਆ ਇਹਨਾਂ ਨੂੰ, ਕਿਉਂਕਿ ਮੈਗੀ ਮਤਲਬ ਡਬਲ ਹੋ ਗਈ ਸਮਝ ਲਓ। ਤੇ ਇਹ ਹੁਣ ਇਹਨਾਂ ਦਾ ਉਲਾਂਭਾ ਲੱਥ ਗਿਆ ਜੀ, ਇਹ ਹੁਣ ਕਹਿ ਨਹੀਂ ਸਕਦੇ ਸਾਨੂੰ। ਹੁਣ ਅਸੀਂ ਖਾਣ ਲੱਗੇ ਆ ਮੈਗੀ ਤੇ ਸਾਰੇ ਜਾਣੇ ਹੁਣ ਇੱਥੋਂ ਫਿਰ ਅਗਲੇ ਪੜਾਅ ਲਈ ਚੱਲਦੇ ਹਾਂ। ਲਾਸਟ ਝਾਕਾ ਬਾਕਾ ਦੇਖ ਲਓ ਬਈ। ਮੋਬਾਈਲ ਪਾਉਣ ਨੂੰ ਵੀ ਪਰਸ ਬਣਾਏ ਹੋਏ ਆ ਬੜੇ ਵਧੀਆ, ਜਿਸ ਤਰ੍ਹਾਂ ਮੋਬਾਈਲ ਪਾਉਂਦੇ ਆ ਨਾ, ਉਦਾਂ ਦੇ ਪਰਸ ਤੇ ਪਾਣੀ ਬੋਤਲਾਂ। ਇਹ ਹੋਟਲ ਵੀ ਆ ਬੈਠ ਕੇ ਖਾਣ ਨੂੰ। ਤੇ ਆ ਗਿਆ ਜੀ ਉਹੀ ਚੌਂਕ, ਜਿਸ ਚੌਂਕ ਚੋਂ ਅਸੀਂ ਥੱਲੇ ਨੂੰ ਹੋ ਗਏ ਸੀਗੇ, ਉਹੀ ਚੌਂਕ ਆ ਗਿਆ। ਤੇ ਇਹ ਆ ਗਿਆ ਜੀ ਉਹੀ ਚੌਂਕ। ਆ ਗਏ ਬਾਹਰ-ਬਾਹਰ ਬਈ, ਸਾਹਮਣੇ ਆ ਗਏ, ਬਾਹਰ-ਬਾਹਰ ਪਹੁੰਚ ਗਏ।
ਇੱਥੇ ਕੁਝ ਕਹਿਣਾ ਨਹੀਂ।
ਬੜੇ ਖੁਸ਼ ਨੇ ਹੁਣ ਬੰਦੇ ਸਾਡੇ, ਵਾਪਸੀ ਚੱਲੇ ਆ। ਆ ਗਿਆ ਜੀ ਚੌਂਕ, ਤੇ ਚੌਂਕ ਤੱਕ ਆਉਂਦਿਆਂ ਵੀ ਇੱਕ ਵਾਰ ਟਾਈਮ ਲੱਗ ਗਿਆ। ਹੁਣ ਬਸ ਵਾਪਸੀ, 4 ਵੱਜ ਗਏ ਆ, ਪੂਰੇ 4 ਵਜੇ ਆ ਸੋਨੂ ਭਾਜੀ।
ਹਾਂਜੀ, ਹਾਂਜੀ।
4 ਵੱਜ ਗਏ ਆ ਨਾ?
ਵੱਜ ਗਏ ਜੀ।
ਹਾਂ।
ਆਪਾਂ ਹੁਣ ਖਾ ਪੀ ਵੀ ਲਿਆ, ਹਾਂ, ਘੁੰਮ ਵੀ ਲਿਆ, ਬਾਕੀ ਆਪਾਂ ਨੇ ਸਾਰਿਆਂ ਦੇ ਉਲਾਂਭੇ ਲੱਥ ਗਏ।
ਤੁਹਾਡਾ ਉਲਾਂਭਾ ਲੱਥ ਗਿਆ ਕਿ ਨਹੀਂ? ਤੁਹਾਡਾ ਵੀ ਲੱਥ ਗਿਆ ਨਾ?
ਹਾਂਜੀ, ਹਾਂਜੀ, ਜ਼ਰੂਰ ਜੀ।
ਹੁਣ ਇੱਥੋਂ ਕੁਝ ਨਾ ਕੁਝ ਖਰੀਦਣਗੇ ਨਾਲ ਦੇ ਤੇ ਹੌਲੀ ਹੌਲੀ ਹੁਣ ਵਾਪਸੀ ਚੱਲ ਰਹੇ ਆ। ਦੇਖ ਲਓ ਬਈ ਦੁਕਾਨਾਂ, ਕਿਆ ਦੁਕਾਨਾਂ ਬਈ, ਵੇਖੋ ਸਟਾਲ ਕਿੱਡੇ ਕਿੱਡੇ ਸੋਹਣੇ ਨੇ। ਇਹੀ ਚੀਜ਼ਾਂ ਨੇ ਇੱਥੇ ਬਸ, ਹੋਰ ਪਿੰਡ ਵੇਖਣ ਵਾਲਾ ਨਹੀਂ, ਫਿਰ ਇਤਿਹਾਸਕ ਸਥਾਨ ਨੇ, ਭੀਮ ਹੁਣਾਂ ਦੇ ਨਾਲ ਜੁੜਦਾ ਇਤਿਹਾਸ। ਇਹ ਆ ਗਿਆ ਜੀ ਉਹੀ ਚੌਂਕ ਜਿੱਥੋਂ ਅਸੀਂ ਇੱਧਰ ਨੂੰ ਗਏ ਸੀਗੇ, ਤੇ ਹੁਣ ਆ ਗਈ ਉਹੀ ਦੁਕਾਨ ਆਪਣੀ ਸਾਹਮਣੇ। ਇਹ ਸਾਹਮਣੇ ਦੁਕਾਨ ਆ ਗਈ ਆਪਣੀ। ਹੁਣ ਇੱਥੇ ਰੁਕਦੇ ਹਾਂ। ਲਓ ਵੀ, ਹੁਣ ਨਿਕਲ ਆਏ ਆ ਬਾਹਰ ਆ ਸਾਡੇ। ਚਲੋ, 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 ਆਓ ਜੀ। ਤੇ ਹੁਣ ਨਿਕਲ ਆਏ ਆ ਬਾਹਰ ਜਿੱਥੋਂ ਗਏ ਸੀ, ਤੇ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਟਾਈਮ ਹੋ ਗਿਆ ਜੀ 4:30, 4:45, ਤੇ ਪਹਾੜਾਂ ਦੇ 4:30, 4:45, ਤੁਹਾਨੂੰ ਪਤਾ ਕਿ ਸ਼ਾਮ ਨੂੰ ਹਨੇਰਾ ਲੱਗਣ ਲੱਗ ਜਾਂਦਾ। ਇਹ ਸੀ ਜੀ ਅੱਜ ਦੀ ਵੀਡੀਓ ਮਾਨਾ, ਮਾਨਾ ਜਿਹੜਾ ਭਾਰਤ ਦਾ ਪਹਿਲਾ ਪਿੰਡ, ਤੇ ਇੱਥੇ ਪੂਰਾ ਇੰਜੋਏ ਕੀਤਾ ਵਾ, ਤੇ ਜਿਹੜੀ ਆਪਣੀ ਸੰਗਤ ਆ ਸਾਰੀ ਉਹ ਨਾਲ ਆ। ਤੇ ਹੁਣ ਇੱਥੇ ਲਾਸਟ ਜਿਹੜੀ ਆ ਜੈਕਾਰੇ ਦੇ ਨਾਲ ਇੱਥੇ ਜਿਹੜਾ ਸਮਾਪਤੀ ਕੀਤੀ ਜਾਏਗੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਚਾਲੇ ਪਾਤੇ ਆ ਜੀ, ਹੁਣ ਗੱਡੀ ਲਈਏ ਤੇ ਚੱਲੀਏ। ਰੱਬ ਰਾਖਾ ਜੀ।